ਪਿਛਲੇ ਕਈ ਦਿਨਾਂ ਤੋਂ Punjab Police ਦੀ ਪੱਗੜੀ ਉੱਪਰ ਇੱਕ ਵਿਚਾਰ ਚਰਚਾ ਚੱਲ ਰਹੀ ਹੈ... ਅੰਗਰੇਜ਼ਾਂ ਦੇ ਸਮੇਂ ਤੋਂ ਜਿਹੜੀ ਪ੍ਰਥਾ ਚੱਲੀ ਆ ਰਹੀ ਹੈ, ਉਹਦੇ ਮੁਤਾਬਕ ਨੀਲੇ ਰੰਗ ਦੀ ਪੱਗੜੀ ਉੱਪਰ ਇੱਕ ਲਾਲ ਪੱਟੀ ਹੁੰਦੀ ਹੈ, ਜਿਸ ਉੱਤੇ ਇੱਕ ਝਾਲਰ ਲੱਗੀ ਹੋਈ ਹੁੰਦੀ ਹੈ... ਕੁਝ ਲੋਕਾਂ ਨੇ ਰਾਜ ਦੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੂੰ ਇੱਕ ਦਰਖਾਸਤ ਦਿੱਤੀ ਸੀ ਕਿ ਇਹ ਜਿਹੜੀ ਝਾਲਰ ਆ, ਇਹ ਝਾਲਰ ਦੀ ਪ੍ਰਥਾ ਜਿਸ 'ਚ ਅੰਗਰੇਜ਼ ਹਕੂਮਤ ਦੀ ਝਲਕ ਨਜ਼ਰ ਆਉਂਦੀ ਹੈ, ਉਹਨੂੰ ਅਲਵਿਦਾ ਕਹਿ ਦੇਣਾ ਚਾਹੀਦਾ ਹੈ... ਇਹਦੇ ਤਹਿਤ ਇਕੱਤੀ ਦਸੰਬਰ ਨੂੰ ਦੋ ਇਕੱਤੀ ਦਸੰਬਰ ਦੋ ਹਜ਼ਾਰ ਪੰਦਰਾਂ ਨੂੰ ਇਹ ਝਾਲਰ ਹਟਾਉਣ ਦਾ ਪੰਜਾਬ ਸਰਕਾਰ ਨੇ ਇੱਕ ਫੈਸਲਾ ਲਿਆ, ਇੱਕ ਆਰਡਰ ਪਾਸ ਕੀਤਾ... ਕਿਉਂਕਿ ਇਹ ਝਾਲਰ ਲਾਲ ਪੱਟੀ ਉੱਪਰ ਸੀ, ਇਹਦੇ ਹਟਾਉਣ ਨਾਲ ਪਗੜੀ ਸਿਰਫ ਨੀਲੇ ਰੰਗ ਦੀ ਰਹਿ ਗਈ ਔਰ ਨੀਲਾ ਰੰਗ ਜਿਹੜਾ ਵਾ, ਇਹ ਅਕਾਲੀ ਦਲ ਨਾਲ ਜੁੜੇ ਹੋਣ ਕਰਕੇ ਕੁਝ ਸਿਆਸੀ ਹਲਕਿਆਂ ਚੋਂ ਇਸ ਦੀ ਆਲੋਚਨਾ ਹੋਈ ਔਰ ਕਿਹਾ ਗਿਆ ਕਿ ਪੁਲਿਸ ਵਰਦੀ ਨੂੰ ਅਕਾਲੀ ਕਲਰ 'ਚ ਰੰਗਣ ਦੀ ਕੋਸ਼ਿਸ਼ ਹੋ ਰਹੀ ਹੈ... ਇਸ ਆਲੋਚਨਾ ਤੋਂ ਬਾਅਦ ਸਰਕਾਰ ਨੇ ਇਹ ਨਵਾਂ ਆਰਡਰ ਵਾਪਸ ਲੈ ਲਿਆ... ਵੈਸੇ ਤਾਂ ਕੋਈ ਵੀ ਰੰਗ ਕਿਸੇ ਸਿਆਸੀ ਜਮਾਤ ਦੀ ਜਗੀਰ ਨਹੀਂ ਹੁੰਦਾ, ਪਰ ਫਿਰ ਵੀ ਪੁਲਿਸ ਪਗੜੀ ਅਤੇ ਵਰਦੀ ਵਿੱਚ ਬਦਲਾਅ ਬਹੁਤ ਸੋਚ ਸਮਝ ਤੋਂ ਬਾਅਦ ਕਰਨਾ ਚਾਹੀਦਾ ਹੈ... ਪੁਰਾਣੀਆਂ ਰਵਾਇਤਾਂ ਨੂੰ ਸਿਰਫ ਇਸ ਕਰਕੇ ਨਹੀਂ ਬਦਲਣਾ ਚਾਹੀਦਾ ਕਿ ਉਹ ਅੰਗਰੇਜ਼ਾਂ ਨਾਲ ਜਾਂ ਕਿਸੇ ਪੁਰਾਣੀ ਸਰਕਾਰ ਨਾਲ ਜੁੜੀਆਂ ਹੋਈਆਂ ਨੇ... ਵੈਸੇ ਵੀ Punjab Police ਦੀ ਵਰਦੀ ਅਤੇ ਪਗੜੀ ਉਸ ਦੀ ਪਹਿਚਾਣ ਹੀ ਨਹੀਂ, ਸ਼ਾਨ ਵੀ ਹੈ... ਇਸ 'ਚ ਕੋਈ ਸ਼ੱਕ ਨਹੀਂ ਕਿ ਮੌਜੂਦਾ ਆਧੁਨਿਕ ਹਾਲਾਤਾਂ ਦੇ ਮੁਤਾਬਕ Punjab Police ਦੀ ਵਰਦੀ 'ਚ ਤਬਦੀਲੀ ਸ਼ਾਇਦ ਹੋਣੀ ਚਾਹੀਦੀ ਹੈ... ਇਸ ਵਾਸਤੇ ਲੋੜ ਹੈ ਲੋਕਾਂ ਦੇ ਵਿਚਾਰ ਲੈਣ ਦੀ। ਇੱਕ ਉੱਚ ਪੱਧਰੀ ਕਮੇਟੀ ਦਾ ਗਠਨ ਹੋਣਾ ਚਾਹੀਦਾ ਜੋ ਦੂਜੇ ਥਾਵਾਂ ਦੀ ਅਤੇ ਦੂਜੇ ਮੁਲਕਾਂ ਦੀ ਪੁਲਿਸ ਦੀ ਵਰਦੀ ਨੂੰ ਵੀ ਵੇਖੇ ਅਤੇ ਫਿਰ ਫੈਸਲਾ ਲਵੇ... ਪੁਲਿਸ ਵਰਦੀ ਜਾਂ ਪਗੜੀ ਜਲਦਬਾਜ਼ੀ 'ਚ ਬਿਲਕੁਲ ਨਹੀਂ ਬਦਲਣੀ ਚਾਹੀਦੀ।